ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਇਕਾਈ ਪਿੰਡ ਸੁਲਤਾਨਵਿੰਡ ਦੀ ਜੋ ਅੱਜ ਆਗੂ ਟੀਮ ਦੀ ਮੀਟਿੰਗ ਹੋਈ ਆ, ਜੋ ਹੁਣ ਆਪਣੇ ਸੰਘਰਸ਼ ਚੱਲ ਰਿਹਾ ਆ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ, ਜੋ ਵੱਧਦੇ ਹੋਏ ਕਿਸਾਨਾਂ ਦੇ ਉੱਤੇ ਅਤਿਆਚਾਰ, ਜਿਹੜੀ ਮੋਦੀ ਸਰਕਾਰ ਤੇ ਹਰਿਆਣਾ ਸਰਕਾਰ, ਖੱਟਰ ਸਰਕਾਰ ਜਿਹੜੀ ਡਟ ਕੇ ਉੱਥੇ ਜਿਹੜੇ ਕਿਸਾਨ ਸ਼ਾਂਤਮਈ ਤਰੀਕੇ ਦੇ ਨਾਲ ਸੰਘਰਸ਼ ਕਰਨਾ ਚਾਹੁੰਦੇ ਆ ਦਿੱਲੀ ਜਾ ਕੇ, ਉਹਨਾਂ ਨੂੰ ਰਾਹ ਦੇ ਵਿੱਚ ਰੋਕ ਕੇ ਉਹਨਾਂ ਦੇ ਉੱਤੇ ਡਾਂਗਾਂ ਮਾਰੀਆਂ ਜਾ ਰਹੀਆਂ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ। ਉਹਨਾਂ ਦੇ ਸਿਰਾਂ ਦੇ ਵਿੱਚ ਸ਼ੁਭਕਰਨ ਸਿੰਘ ਆਪਣਾ ਕਿਸਾਨ ਵੀਰ ਜਿਹੜਾ, ਉਹਦੇ ਵੇਖੋ ਕਿਸ ਤਰ੍ਹਾਂ ਸਿਰ ਦੇ ਵਿੱਚ ਗੋਲੀ ਲੱਗਣ ਕਾਰਨ ਮੌਤ ਹੋ ਗਈ ਆ। ਹੋਰ ਵੀ ਕਿਸਾਨਾਂ ਨੂੰ ਬੋਰੀਆਂ ਦੇ ਵਿੱਚ ਪਾ ਪਾ ਕੇ ਕੁੱਟਿਆ ਗਿਆ। ਉਹ ਕਿਸਾਨ ਵੀਰਾਂ ਦੇ ਟਰੈਕਟਰ ਤੋੜੇ ਗਏ, ਦੋ ਜੀਪਾਂ, ਕਾਰਾਂ ਬਿਲਕੁਲ ਲੌਸ ਕੀਤੀਆਂ ਗਈਆਂ। ਇਸ ਸਰਕਾਰ ਦੀ ਧੱਕੇਸ਼ਾਹੀ ਸਹਿੰਦਿਆਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਾਰੇ ਹੀ ਕਿਸਾਨ ਵੀਰਾਂ ਨੇ ਇੱਕ ਨਾਅਰਾ ਲਾਇਆ ਕਿ ਅਸੀਂ ਹੁਣ ਮੋਦੀ ਤੇ ਖੱਟਰ ਸਰਕਾਰ ਦੇ ਹਰ ਸ਼ਹਿਰ ਦੇ ਵਿੱਚ ਪੁਤਲੇ ਫੂਕੇ ਜਾਣਗੇ। ਜੋ ਅਸੀਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਗੋਲਡਨ ਗੇਟ ਗੋਲਡਨ ਗੇਟ ਦੇ ਉੱਤੇ ਅਸੀਂ ਮੋਦੀ ਸਰਕਾਰ ਦਾ ਤੇ ਖੱਟਰ ਸਰਕਾਰ ਦਾ ਉੱਥੇ ਪੁਤਲਾ ਫੂਕਿਆ ਜਾਊਗਾ, ਜੋ ਦਿਨ ਇਹ ਸ਼ੁੱਕਰ ਸ਼ਨੀਵਾਰ, ਦਿਨ ਸ਼ਨੀਵਾਰ ਤੇ ਚੌਵੀ ਤਰੀਕ। ਸਾਰੇ ਹੀ ਵੀਰਾਂ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਕਿਸਾਨ ਮਜ਼ਦੂਰ ਵੀਰਾਂ ਨੂੰ, ਕਿ ਵੀਰੋ ਜਿਹੜੇ ਦੁਕਾਨਦਾਰ ਵੀਰ ਆ ਸਾਡੇ, ਸਾਰਿਆਂ ਦੇ ਹੱਕਾਂ ਲਈ ਕਿਸਾਨ ਉੱਥੇ ਲੜ ਰਹੇ ਆ। ਵੀਰੋ ਤਗੜੇ ਹੋ ਕੇ ਆਪਾਂ ਕੱਲ੍ਹ ਜੀ ਉੱਥੇ ਨਹੀਂ ਨਾ ਬਾਰਡਰਾਂ ਤੇ ਨਹੀਂ ਜਾਣ ਜੋਗੇ, ਆਪਾਂ ਠੀਕ ਦਸ ਵਜੇ ਨਾਲ ਗੋਲਡਨ ਗੇਟ ਤੇ ਗੋਲਡ ਜਿੱਥੇ ਗੋਲਡਨ ਗੇਟ ਆ ਉੱਥੇ ਆਪਾਂ ਪਹੁੰਚੀਏ ਤੇ ਆਪਾਂ ਤਗੜੇ ਹੋ ਕੇ ਇਸ ਮੋਦੀ ਤੇ ਖੱਟਰ ਸਰਕਾਰ ਦਾ ਵਿਰੋਧ ਕਰੀਏ, ਜੋ ਸਾਡੇ ਕਿਸਾਨਾਂ ਨੂੰ ਦਿੱਲੀ ਦੇ ਵਿੱਚ ਜਾਣ ਦਿੱਤਾ ਜਾਵੇ ਤੇ ਜੋ ਵੀ ਆਪਣੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਦੇ ਜੋ ਬਣਦੀ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ। ਆਪਾਂ ਤਗੜੇ ਹੋ ਕੇ ਕੱਲ੍ਹ ਇਹਨਾਂ ਦੇ ਪੁਤਲੇ ਸਾੜਨੇ। ਵੀਰੋ, ਸਾਰੇ ਹੀ ਨਗਰ ਵਾਸੀਆਂ ਨੂੰ, ਜ਼ਿਲ੍ਹਾ ਅੰਮ੍ਰਿਤਸਰ ਦੇ ਸਾਰੀ ਟੀਮ ਨੂੰ ਬੇਨਤੀ ਆ ਕਿ ਤਗੜੇ ਹੋ ਕੇ ਆਪਾਂ ਗੋਲਡਨ ਗੇਟ ਤੇ ਪਹੁੰਚੀਏ ਦਿਨ ਸ਼ੁੱਕਰਵਾਰ, ਸ਼- ਸ਼ਨੀਵਾਰ ਤੇ ਚੌਵੀ ਤਰੀਕ ਨੂੰ ਕੱਲ੍ਹ ਦਸ ਵਜੇ ਨਾਲ ਉੱਥੇ ਆਪਾਂ ਜਿਹੜਾ ਵਾ ਇਹ ਮੋਦੀ ਸਰਕਾਰ ਦਾ ਪੁਤਲਾ ਸਾੜਨਾ, ਸਾਰੇ ਹੀ ਵੀਰ ਜ਼ਰੂਰ ਪਹੁੰਚਣ।
ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਕਾਲੇ ਝੰਡੇ ਲਾਉਣ।
ਹਾਂ, ਸਾਰੇ ਵੀਰਾਂ ਨੂੰ ਬੇਨਤੀ ਆ ਕਿ ਹਰ ਜਗ੍ਹਾ ਆਪਾਂ ਕੋਠਿਆਂ ਦੇ ਉੱਤੇ ਆਪਣੇ ਕਾਲੇ ਝੰਡੇ ਲਾਈਏ, ਆਪਣੀਆਂ ਗੱਡੀਆਂ ਦੇ ਅਗਾੜੀ ਕਾਲੇ ਝੰਡੇ ਲਾਈਏ, ਆਪਣੇ ਟਰੈਕਟਰਾਂ ਦੇ ਅਗਾੜੀ ਕਾਲੇ ਝੰਡੇ ਲਾਈਏ, ਤਾਂ ਕਿ ਆਪਾਂ ਸੈਂਟਰ ਸਰਕਾਰ ਦਾ ਵਿਰੋਧ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।